ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਫਿਲਮੀ ਅੱਡੇ ਉੱਤੇ। ਦੋਸਤੋ, ਅੱਜ ਜਿਹੜੀ ਫਿਲਮ ਦੀ ਗੱਲ ਕਰਨ ਜਾ ਰਹੇ ਹਾਂ, ਉਹ ਆਪਣੇ ਜ਼ਮਾਨੇ ਦੀ ਸਭ ਤੋਂ ਖੌਫਨਾਕ ਫਿਲਮਾਂ ਵਿੱਚ ਨੰਬਰ 1 ਤੇ ਮੰਨੀ ਜਾਂਦੀ ਸੀ। ਕਈ ਲੋਕਾਂ ਦਾ ਇਹ ਵੀ ਮੰਨਣਾ ਸੀ ਕਿ ਇਸ ਫਿਲਮ ਨੂੰ ਵੇਖ ਕੇ ਕਈ ਬੰਦੇ ਹਾਰਟ ਅਟੈਕ ਨਾਲ ਵੀ ਮਰੇ ਸਨ। ਜ਼ਿਆਦਾ ਸਮਾਂ ਨਾ ਗਵਾ ਕੇ ਦੋਸਤੋ, ਚੱਲਦੇ ਹਾਂ ਇਸ ਬੰਦਿਆਂ ਨੂੰ ਜਿਉਂਦੇ ਖਾਣ ਵਾਲੇ ਜੱਲਾਦ ਦੀ ਕਹਾਣੀ ਵੱਲ। ਦੋਸਤੋ, ਫਿਲਮ ਸ਼ੁਰੂ ਹੁੰਦੀ ਹੈ ਦੋ ਭੈਣ ਭਰਾਵਾਂ ਦੀ ਜ਼ਿੰਦਗੀ ਤੋਂ, ਜੋ ਗੱਡੀ ਵਿੱਚ ਬੈਠ ਕਿਸੇ ਲੰਬੇ ਸਫ਼ਰ ਤੇ ਜਾ ਰਹੇ ਹਨ। ਟ੍ਰਿਸ਼ਾ ਜੋ ਕਿ ਇੱਕ ਬੜੇ ਅਮੀਰ ਮੁੰਡੇ ਨਾਲ ਮੰਗੀ ਹੋਈ ਹੈ, ਪਰ ਉਹ ਜ਼ਿਆਦਾ ਖੁਸ਼ ਨਹੀਂ ਜਾਪਦੀ ਤੇ ਉਸ ਤੋਂ ਪਿੱਛਾ ਛਡਵਾਉਣਾ ਚਾਹੁੰਦੀ ਹੈ। ਉਸ ਦਾ ਭਰਾ ਉਸ ਨੂੰ ਮਜ਼ਾਕ ਕਰਦਾ ਹੈ ਕਿ ਅਮੀਰ ਮੁੰਡਾ ਛੱਡ, ਮੇਰੇ ਵਰਗਾ ਲੱਲੂ ਮੁੰਡਾ ਲੱਭਣਾ ਵੀ ਕੋਈ ਔਖਾ ਕੰਮ ਨਹੀਂ। ਅਜੇ ਉਹ ਗੱਲਾਂ ਕਰ ਹੀ ਰਹੇ ਹੁੰਦੇ ਨੇ ਕਿ ਅਚਾਨਕ ਹੀ ਇੱਕ ਪੁਰਾਣਾ ਖਟਾਰਾ ਕਿਸਮ ਦਾ ਟਰੱਕ, ਜਿਹਦੇ ਸ਼ੀਸ਼ੇ ਕਾਲੇ ਹੁੰਦੇ ਨੇ, ਉਹਨਾਂ ਦੀ ਗੱਡੀ ਦੇ ਐਨ ਪਿੱਛੇ ਆ ਕੇ ਜ਼ੋਰ-ਜ਼ੋਰ ਦੀ ਹਾਰਨ ਵਜਾਉਣ ਲੱਗ ਪੈਂਦਾ ਹੈ, ਜਿਵੇਂ ਟਰੱਕ ਦੇ ਅੰਦਰ ਬੈਠੇ ਬੰਦੇ ਨੇ ਅੱਗ ਬੁਝਾਉਣੀ ਹੋਵੇ। ਇਸ ਹਰਕਤ ਨਾਲ ਦੋਵੇਂ ਭੈਣ ਭਰਾ ਬੜੇ ਡਰ ਜਾਂਦੇ ਨੇ ਤੇ ਬੜਾ ਔਖਾ ਸਾਈਡ ਦੇ ਕੇ ਉਸ ਟਰੱਕ ਨੂੰ ਅੱਗੇ ਲੰਘਾਉਂਦੇ ਨੇ। ਟ੍ਰਿਸ਼ਾ ਕਹਿੰਦੀ ਹੈ ਕਿ ਇਹ ਟਰੱਕ ਵੇਖ ਕੇ ਉਸ ਨੂੰ ਆਪਣੇ ਦੋਸਤ ਕੈਨੀ ਤੇ ਟਾਰਲਾ ਦੀ ਯਾਦ ਆਈ, ਪਰ ਉਸ ਦਾ ਭਰਾ ਕਹਿੰਦਾ ਹੈ ਕਿ ਉਹ ਇਸ ਹਾਈਵੇ ਤੋਂ ਕਰੀਬ 70 ਕਿਲੋਮੀਟਰ ਅੱਗੇ ਮਰੇ ਸਨ, ਉਹਨਾਂ ਦੇ ਸਰੀਰ ਨਹੀਂ ਮਿਲੇ, ਸਿਰਫ ਉਹਨਾਂ ਦੀ ਕਾਰ ਮਿਲੀ ਸੀ। ਇਸੇ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਕਾਫੀ ਅੱਗੇ ਨਿਕਲ ਜਾਂਦੇ ਨੇ ਤੇ ਅਚਾਨਕ ਹੀ ਇੱਕ ਬੜੀ ਪੁਰਾਣੀ ਚਰਚ ਦੇ ਬਾਹਰ ਉਹਨਾਂ ਨੂੰ ਉਹ ਟਰੱਕ ਖੜਾ ਦਿਖਦਾ ਹੈ ਤੇ ਟਰੱਕ ਵਾਲਾ ਬੰਦਾ ਕੱਪੜੇ ਵਿੱਚ ਲਪੇਟੀ ਕੋਈ ਲਾਸ਼ ਚਰਚ ਕੋਲ ਬਣੀ ਪੈਪ ਦੇ ਅੰਦਰ ਸੁੱਟ ਰਿਹਾ ਹੁੰਦਾ ਹੈ। ਇਹ ਦੇਖ ਕੇ ਦੋਵੇਂ ਬੜੇ ਘਬਰਾ ਜਾਂਦੇ ਨੇ ਤੇ ਪੁਲਿਸ ਨੂੰ ਫੋਨ ਕਰਨ ਬਾਰੇ ਸੋਚਦੇ ਨੇ, ਪਰ ਫੋਨ ਦੀ ਬੈਟਰੀ ਬੰਦ ਹੋ ਜਾਂਦੀ ਹੈ। ਉਹ ਟਰੱਕ ਵਾਲਾ ਬੰਦਾ ਟਰੱਕ 'ਚ ਬੈਠ ਹੁਣ ਇਹਨਾਂ ਦੇ ਪਿੱਛੇ ਹੀ ਲੱਗ ਜਾਂਦਾ ਹੈ। ਜ਼ੋਰ-ਜ਼ੋਰ ਦੀ ਹਾਰਨ ਵਜਾਉਂਦਾ ਟਰੱਕ ਵਾਲਾ ਕਾਰ ਦੇ ਪਿਛਲੇ ਪਾਸੇ ਕਈ ਵਾਰ ਟੱਕਰ ਮਾਰਦਾ ਹੈ ਤੇ ਉਹਨਾਂ ਦੀ ਗੱਡੀ ਸਲਿੱਪ ਹੋ ਕੇ ਨਾਲ ਖੇਤਾਂ ਵਿੱਚ ਜਾ ਕੇ ਬੰਦ ਹੋ ਜਾਂਦੀ ਹੈ ਤੇ ਟਰੱਕ ਵਾਲਾ ਅੱਗੇ ਨਿਕਲ ਜਾਂਦਾ ਹੈ। ਮੁੰਡਾ ਟ੍ਰਿਸ਼ਾ ਨੂੰ ਕਹਿੰਦਾ ਹੈ ਕਿ ਸਾਨੂੰ ਵਾਪਸ ਜਾ ਕੇ ਉਸ ਚਰਚ ਅੰਦਰਲੀ ਪੈਪ 'ਚ ਵੇਖਣਾ ਚਾਹੀਦਾ ਹੈ ਕਿ ਉੱਥੇ ਹੈ ਕੀ ਹੈ, ਪਰ ਟ੍ਰਿਸ਼ਾ ਡਰੀ ਹੋਈ ਹੁੰਦੀ ਹੈ। ਉਹ ਕਹਿੰਦੀ ਹੈ ਕਿ ਪੁਲਿਸ ਨੂੰ ਫੋਨ ਕਰਕੇ ਸਾਨੂੰ ਚਲੇ ਜਾਣਾ ਚਾਹੀਦਾ ਹੈ, ਪਰ ਮੁੰਡਾ ਆਪਣੀ ਗੱਲ ਮਨਵਾ ਲੈਂਦਾ ਹੈ ਤੇ ਉਹ ਚਰਚ ਵੱਲ ਚੱਲ ਪੈਂਦੇ ਨੇ। ਚਰਚ ਪਹੁੰਚ ਕੇ ਦੋਵੇਂ ਉਸ ਪੈਪ ਕੋਲ ਪਹੁੰਚਦੇ ਹਨ। ਪੈਪ ਦੇ ਅੰਦਰ ਉਹਨਾਂ ਨੂੰ ਕੋਈ ਅਜੀਬ ਬਦਬੂ ਆਉਂਦੀ ਹੈ। ਮੁੰਡਾ ਟ੍ਰਿਸ਼ਾ ਨੂੰ ਟਾਰਚ ਲਿਆਉਣ ਲਈ ਕਹਿੰਦਾ ਹੈ। ਅਚਾਨਕ ਹੀ ਮੁੰਡੇ ਨੂੰ ਅੰਦਰੋਂ ਕਿਸੇ ਦੀ ਆਵਾਜ਼ ਸੁਣਦੀ ਹੈ। ਹੁਣ ਮੁੰਡਾ ਟ੍ਰਿਸ਼ਾ ਨੂੰ ਕਹਿੰਦਾ ਹੈ ਵੀ ਮੇਰੇ ਪੈਰ ਫੜ ਲਵੇ, ਮੈਂ ਹੋਰ ਅੱਗੇ ਜਾ ਕੇ ਵੇਖਦਾ, ਪਰ ਇਸ ਚੱਕਰ ਵਿੱਚ ਹੀ ਮੁੰਡਾ ਪੈਪ ਦੇ ਅੰਦਰ ਗਿਰ ਜਾਂਦਾ ਹੈ। ਇਹ ਵੇਖ ਟ੍ਰਿਸ਼ਾ ਪੂਰੀ ਤਰ੍ਹਾਂ ਘਬਰਾ ਜਾਂਦੀ ਹੈ, ਪਰ ਪੈਪ ਦੇ ਅੰਦਰ ਮੁੰਡੇ ਨੂੰ ਉਹੀ ਲਾਸ਼ ਦਿਖਦੀ ਹੈ, ਪਰ ਕੱਪੜੇ ਅੰਦਰ ਲਪੇਟਿਆ ਮੁੰਡਾ ਹਲੇ ਜਿਉਂਦਾ ਹੁੰਦਾ ਹੈ, ਜਿਹਦੀ ਛਾਤੀ ਕਿਸੇ ਧਾਗੇ ਨਾਲ ਸਿਉਂਤੀ ਹੁੰਦੀ ਹੈ। ਇਸ ਤੋਂ ਪਹਿਲਾਂ ਕਿ ਉਹ ਕੁਝ ਦੱਸਦਾ, ਉਸ ਦੀ ਮੌਤ ਹੋ ਜਾਂਦੀ ਹੈ। ਇਹ ਵੇਖ ਟ੍ਰਿਸ਼ਾ ਦਾ ਭਾਈ ਡੈਨੀ ਜ਼ਿਆਦਾ ਘਬਰਾ ਜਾਂਦਾ ਹੈ ਤੇ ਆਪਣੀ ਭੈਣ ਨੂੰ ਕਹਿੰਦਾ ਹੈ ਕਿ ਮੈਂ ਬਾਹਰ ਨਿਕਲਣ ਦਾ ਰਸਤਾ ਵੇਖਦਾ, ਜੇ ਬਾਹਰ ਕੋਈ ਗੱਡੀ ਆਉਂਦੀ ਦਿਖਦੀ ਹੈ ਤਾਂ ਛੇਤੀ ਮਦਦ ਲਈ ਰੋਕੇ। ਹੁਣ ਡੈਨੀ ਟਾਰਚ ਲੈ ਕੇ ਜਦੋਂ ਉੱਪਰ ਛੱਤ ਵੱਲ ਮਾਰਦਾ ਹੈ ਤਾਂ ਪਤਾ ਲੱਗਦਾ ਹੈ ਕਿ ਛੱਤ ਨਾਲ ਅਣਗਿਣਤ ਲਾਸ਼ਾਂ ਲਮਕ ਰਹੀਆਂ ਨੇ। ਇੱਧਰ ਟ੍ਰਿਸ਼ਾ ਬਾਹਰ ਕਿਸੇ ਦੇ ਆਉਣ ਦਾ ਇੰਤਜ਼ਾਰ ਕਰ ਰਹੀ ਹੈ।
ਉਧਰ ਡੈਨੀ ਨੂੰ ਟ੍ਰਿਸ਼ਾ ਦੇ ਦੋਸਤ ਕੈਨੀ ਤੇ ਟਾਰਲਾ ਦੀਆਂ ਲਾਸ਼ਾਂ ਦਿਖਦੀਆਂ ਨੇ। ਹੁਣ ਡੈਨੀ ਬਚਦਾ ਬਚਾਉਂਦਾ ਟ੍ਰਿਸ਼ਾ ਕੋਲ ਆ ਜਾਂਦਾ ਹੈ ਤੇ ਬੜੀ ਤੇਜ਼ੀ ਨਾਲ ਦੋਵੇਂ ਘਰ ਵੱਲ ਚੱਲ ਪੈਂਦੇ ਨੇ। ਰਸਤੇ ਵਿੱਚ ਉਹ ਫੋਨ ਕਰਨ ਲਈ ਪੈਟਰੋਲ ਪੰਪ ਤੇ ਰੁਕਦੇ ਹਨ ਤੇ ਉਹੀ ਟਰੱਕ ਉਹਨਾਂ ਨੂੰ ਵਾਪਸ ਜਾਂਦਾ ਦਿਖਦਾ ਹੈ। ਦੋਵੇਂ ਘਬਰਾ ਕੇ ਪੰਪ ਅੰਦਰ ਬਣੇ ਰੈਸਟੋਰੈਂਟ ਦੇ ਅੰਦਰ ਜਾਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਮੁਸੀਬਤ ਵਿੱਚ ਹਾਂ ਤੇ ਪੁਲਿਸ ਬੁਲਾਓ ਛੇਤੀ। ਐਨ ਐਸੇ ਸਮੇਂ ਹੋਟਲ ਦੇ ਨੰਬਰ ਤੇ ਉਹਨਾਂ ਲਈ ਇੱਕ ਫੋਨ ਆਉਂਦਾ ਹੈ। ਇੱਕ ਕੁੜੀ ਉਹਨਾਂ ਨੂੰ ਦੱਸਦੀ ਹੈ ਕਿ ਉਹ ਦੋਨੋਂ ਬੜੀ ਵੱਡੀ ਮੁਸੀਬਤ ਵਿੱਚ ਨੇ, ਜੋ ਵੀ ਕਰ ਲੈਣ ਬਚ ਨਹੀਂ ਸਕਦੇ। ਐਨ ਉਸੇ ਸਮੇਂ ਦੋ ਪੁਲਿਸ ਵਾਲੇ ਆ ਜਾਂਦੇ ਨੇ ਤੇ ਹੋਟਲ ਦਾ ਮਾਲਕ ਉਹਨਾਂ ਬਾਰੇ ਦੋਵਾਂ ਨੂੰ ਦੱਸਦਾ ਹੈ। ਪੁਲਿਸ ਵਾਲੇ ਡੈਨੀ ਨੂੰ ਦੱਸਦੇ ਨੇ ਕਿ ਅਸੀਂ ਕੁਝ ਬੰਦੇ ਚਰਚ ਵੱਲ ਭੇਜੇ ਹਨ ਤੇ ਜਿਹੜੀਆਂ ਦੋ ਲਾਸ਼ਾਂ ਤੂੰ ਵੇਖੀਆਂ ਸਨ, ਉਹਨਾਂ ਦੀ ਮੌਤ ਤਾਂ 20 ਸਾਲ ਪਹਿਲਾਂ ਹੋਈ ਸੀ, ਉਹਨਾਂ ਦੀਆਂ ਲਾਸ਼ਾਂ ਸਹੀ ਸਲਾਮਤ ਕਿਵੇਂ ਹੋ ਸਕਦੀਆਂ ਨੇ ਹੁਣ ਤੱਕ? ਐਨ ਉਸੇ ਸਮੇਂ ਇੱਕ ਕੁੜੀ ਡੈਨੀ ਤੇ ਟ੍ਰਿਸ਼ਾ ਨੂੰ ਆ ਕੇ ਦੱਸਦੀ ਹੈ ਕਿ ਤੁਹਾਡੀ ਗੱਡੀ ਅੰਦਰ ਕੁਝ ਅਜੀਬ ਹੋ ਗਿਆ ਹੈ। ਇਹ ਸੁਣ ਕੇ ਸਾਰੇ ਗੱਡੀ ਵੱਲ ਭੱਜਦੇ ਨੇ। ਗੱਡੀ ਦੇ ਸਾਰੇ ਦਰਵਾਜ਼ੇ ਖੁੱਲੇ ਹੁੰਦੇ ਨੇ ਤੇ ਉਹਨਾਂ ਦੇ ਸਾਰੇ ਕੱਪੜੇ ਬਾਹਰ ਡਿੱਗੇ ਹੁੰਦੇ ਹਨ। ਉਹ ਕੁੜੀ ਦੱਸਦੀ ਹੈ ਕਿ ਕੁਝ ਬੰਦਿਆਂ ਨੇ ਇੱਕ ਬੰਦੇ ਨੂੰ ਖਿੜਕੀ ਵਿੱਚੋਂ ਵੇਖਿਆ, ਉਹ ਤੁਹਾਡੇ ਦੋਵਾਂ ਦੇ ਕੱਪੜੇ ਸੁੰਘ ਰਿਹਾ ਸੀ, ਲੱਗਦਾ ਸੀ ਵੀ ਜਿਵੇਂ ਉਹਨਾਂ ਕੱਪੜਿਆਂ ਦੀ ਖੁਸ਼ਬੂ ਉਹਨੂੰ ਪਸੰਦ ਆ ਰਹੀ ਸੀ। ਹੁਣ ਪੁਲਿਸ ਵਾਲੇ ਦੋਵਾਂ ਨੂੰ ਲੈ ਕੇ ਵਾਪਸ ਚਰਚ ਵੱਲ ਚੱਲ ਪੈਂਦੇ ਹਨ, ਪਰ ਡੈਨੀ ਨੂੰ ਇਹ ਹੈਰਾਨੀ ਹੁੰਦੀ ਹੈ ਕਿ ਕੋਈ ਬੰਦਾ ਇੰਨੀ ਛੇਤੀ ਚਰਚ ਜਾ ਕੇ ਹੋਟਲ ਤੱਕ ਕਿਵੇਂ ਪਹੁੰਚ ਗਿਆ। ਪੁਲਿਸ ਵੱਲੋਂ ਭੇਜੇ ਉਧਰ ਬੰਦੇ ਦੱਸਦੇ ਨੇ ਕਿ ਚਰਚ ਅੰਦਰ ਅੱਗ ਲੱਗੀ ਹੋਈ ਹੈ, ਕੋਈ ਵੀ ਉਹਦੇ ਅੰਦਰ ਨਹੀਂ ਜਾ ਸਕਦਾ। ਐਨੇ ਨੂੰ ਟਰੱਕ ਵਾਲਾ ਬੰਦਾ ਦੋਵੇਂ ਪੁਲਿਸ ਵਾਲਿਆਂ ਦੇ ਸਿਰ ਧੜ ਤੋਂ ਅਲੱਗ ਕਰ ਦਿੰਦਾ ਹੈ। ਹੁਣ ਜਦੋਂ ਟ੍ਰਿਸ਼ਾ ਗੱਡੀ ਦੇ ਕੋਲ ਜਾ ਕੇ ਵੇਖਦੀ ਹੈ ਤਾਂ ਉਹੀ ਸ਼ੈਤਾਨ ਗੱਡੀ ਅੰਦਰ ਬੈਠਾ ਦੋਵੇਂ ਲਾਸ਼ਾਂ ਖਾ ਰਿਹਾ ਹੁੰਦਾ ਹੈ। ਇਹ ਵੇਖ ਕੇ ਦੋਵੇਂ ਭੈਣ ਭਾਈ ਡਰ ਜਾਂਦੇ ਨੇ। ਦੋਵੇਂ ਤੇਜ਼ੀ ਨਾਲ ਗੱਡੀ ਭਜਾ ਕੇ ਅੱਗੇ ਨਿਕਲ ਜਾਂਦੇ ਨੇ। ਉਧਰ ਬੰਦੇ ਖਾਣਾ ਸ਼ੈਤਾਨ ਪੁਲਿਸ ਵਾਲਿਆਂ ਦੀਆਂ ਲਾਸ਼ਾਂ ਆਪਣੇ ਟਰੱਕ ਅੰਦਰ ਰੱਖਦਾ ਹੈ ਤੇ ਚੱਲ ਪੈਂਦਾ ਹੈ। ਹੁਣ ਡੈਨੀ ਤੇ ਟ੍ਰਿਸ਼ ਭੱਜ ਕੇ ਇੱਕ ਪੁਲਿਸ ਸਟੇਸ਼ਨ ਪਹੁੰਚਦੇ ਨੇ ਤੇ ਦੋਵੇਂ ਆਪਣੇ ਘਰਦਿਆਂ ਨੂੰ ਫੋਨ ਕਰਕੇ ਦੱਸਦੇ ਨੇ ਕਿ ਅਸੀਂ ਕਿੱਥੇ ਆਂ। ਉੱਥੇ ਉਹਨਾਂ ਨੂੰ ਜੇਜ਼ਲ ਨਾਂ ਦੀ ਇੱਕ ਔਰਤ ਮਿਲਣ ਲਈ ਆਉਂਦੀ ਹੈ। ਇਹ ਉਹੀ ਹੁੰਦੀ ਹੈ ਜਿਹਨੇ ਪਹਿਲਾਂ ਵੀ ਹੋਟਲ ਅੰਦਰ ਇਹਨਾਂ ਨੂੰ ਫੋਨ ਕੀਤਾ ਸੀ। ਜੇਜ਼ਲ ਉਹਨਾਂ ਨੂੰ ਦੱਸਦੀ ਹੈ ਕਿ ਹਰ 23 ਸਾਲ ਬਾਅਦ 23 ਦਿਨਾਂ ਤੱਕ ਬੰਦੇ ਖਾਣ ਲਈ ਇਹ ਸ਼ੈਤਾਨ ਧਰਤੀ ਉੱਤੇ ਆਉਂਦਾ ਹੈ। ਜੇਜ਼ਲ ਅੱਗੇ ਦੱਸਦੀ ਹੈ ਕਿ ਉਹ ਬੰਦੇ ਚੁਣ ਲੈਂਦਾ ਹੈ ਤੇ ਉਹਨਾਂ ਵਿੱਚੋਂ ਸਰੀਰ ਦੇ ਕੁਝ ਹਿੱਸੇ ਹੀ ਖਾਂਦਾ ਹੈ, ਪਰ ਟ੍ਰਿਸ਼ਾ ਨੂੰ ਉਹਦੀਆਂ ਗੱਲਾਂ ਉੱਤੇ ਯਕੀਨ ਨਹੀਂ ਹੁੰਦਾ। ਜੇਜ਼ਲ ਕਹਿੰਦੀ ਹੈ ਕਿ ਉਹਨੂੰ ਕੋਈ ਨਹੀਂ ਮਾਰ ਸਕਦਾ, ਤੁਹਾਡੇ ਦੋਵਾਂ ਵਿੱਚੋਂ ਇੱਕ ਦਾ ਕੋਈ ਹਿੱਸਾ ਉਹਨੂੰ ਪਸੰਦ ਆ ਗਿਆ ਹੈ ਤੇ ਹੁਣ ਉਹ ਤੁਹਾਡਾ ਪਿੱਛਾ ਨਹੀਂ ਛੱਡੇਗਾ। ਐਨ ਉਸੇ ਸਮੇਂ ਪੁਲਿਸ ਸਟੇਸ਼ਨ ਦੀ ਬਿਜਲੀ ਚਲੀ ਜਾਂਦੀ ਹੈ। ਪੁਲਿਸ ਵਾਲੇ ਐਮਰਜੈਂਸੀ ਲਾਈਟ ਚਾਲੂ ਕਰਦੇ ਹਨ, ਪਰ ਜੇਜ਼ਲ ਦੱਸਦੀ ਹੈ ਕਿ ਉਹ ਆ ਗਿਆ। ਉੱਧਰ ਇੱਕ ਪੁਲਿਸ ਵਾਲਾ ਕੈਦੀਆਂ ਦੀ ਗਿਣਤੀ ਕਰ ਰਿਹਾ ਹੁੰਦਾ ਹੈ ਤਾਂ ਇੱਕ ਬੈਰਕ ਅੰਦਰ ਇੱਕ ਕੈਦੀ ਨੂੰ ਮਾਰ ਕੇ ਉਹੀ ਸ਼ੈਤਾਨ ਉਹਦੀ ਲੱਤ ਖਾ ਰਿਹਾ ਸੀ। ਹੁਣ ਜੇਜ਼ਲ ਉਹਨਾਂ ਨੂੰ ਕਹਿੰਦੀ ਹੈ ਕਿ ਤੁਹਾਨੂੰ ਇੱਥੋਂ ਭੱਜ ਜਾਣਾ ਚਾਹੀਦਾ ਹੈ, ਉਹ ਕਿਸੇ ਨੂੰ ਵੀ ਨਹੀਂ ਛੱਡੇਗਾ। ਅਚਾਨਕ ਇੰਸਪੈਕਟਰ ਨੂੰ ਕੋਈ ਦੱਸਦਾ ਹੈ ਕਿ ਕਿਸੇ ਨੇ ਸਾਡੇ ਦੋ ਬੰਦੇ ਮਾਰਤੇ ਤੇ ਹੁਣ ਉਹ ਤੁਹਾਡੇ ਵੱਲ ਆ ਰਿਹਾ। ਜੇਜ਼ਲ ਦੋਵੇਂ ਭੈਣ ਭਰਾਵਾਂ ਨੂੰ ਕਹਿੰਦੀ ਹੈ ਕਿ ਚਲੋ ਮੇਰੇ ਨਾਲ ਛੇਤੀ। ਉਧਰ ਪੁਲਿਸ ਪੂਰੇ ਹਥਿਆਰ ਲੈ ਕੇ ਪੋਜੀਸ਼ਨ ਲੈ ਲੈਂਦੀ ਹੈ। ਵਾਇਰਲੈਸ ਉੱਤੇ ਦੂਜਾ ਪੁਲਿਸ ਵਾਲਾ ਇੰਸਪੈਕਟਰ ਨੂੰ ਦੱਸਦਾ ਹੈ ਕਿ ਉਹਨੇ ਕੁਝ ਅਜੀਬ ਜਿਹਾ ਪਾਇਆ ਹੋਇਆ ਸਰ, ਉਸ ਨੂੰ ਮਾਰਨਾ ਨਾਮੁਮਕਿਨ ਹੈ। ਇੱਕ ਪੁਲਿਸ ਵਾਲਾ ਹਥਿਆਰ ਲੈ ਕੇ ਅੱਗੇ ਵੱਧਦਾ ਹੈ, ਪਰ ਇੱਕ ਸਕਿੰਟ ਤੋਂ ਵੀ ਘੱਟ ਸਮੇਂ ਅੰਦਰ ਉਹ ਸ਼ੈਤਾਨ ਉਹਨੂੰ ਚੁੱਕ ਲੈਂਦਾ ਹੈ ਤੇ ਉਹਦਾ ਦਿਲ ਕੱਢ ਕੇ ਲੈ ਜਾਂਦਾ ਹੈ। ਪੁਲਿਸ ਅੱਗੇ ਵਧਦੀ ਹੈ, 1000 ਰਾਉਂਡ ਤੋਂ ਵੀ ਵੱਧ ਫਾਇਰ ਕਰਦੀ ਹੈ। ਉਧਰ ਟ੍ਰੀਸ਼ਾ ਤੇ ਡੈਨੀ ਜੈਜ਼ਬ ਨਾਲ ਇੱਕ ਕਮਰੇ ਅੰਦਰ ਫਸ ਜਾਂਦੇ ਨੇ। ਸ਼ੈਤਾਨ ਹੁਣ ਉਹਨਾਂ ਦੇ ਪਿੱਛੇ ਆ ਗਿਆ। ਸ਼ੈਤਾਨ ਜੇਜ਼ਬ ਨੂੰ ਫੜ ਲੈਂਦਾ ਹੈ, ਪਰ ਉਸ ਨੂੰ ਮਾਰਦਾ ਨਹੀਂ, ਛੱਡ ਜਾਂਦਾ ਹੈ। ਉਧਰ ਟ੍ਰੀਸ਼ਾ ਤੇ ਡੈਨੀ ਇੱਕ ਖਿੜਕੀ ਕੋਲ ਪਹੁੰਚਦੇ ਨੇ। ਸ਼ੈਤਾਨ ਡੈਨੀ ਨੂੰ ਲੈ ਕੇ ਜਾਣ ਲਈ ਚੁਣ ਲੈਂਦਾ ਹੈ ਤੇ ਟ੍ਰੀਸ਼ਾ ਨੂੰ ਛੱਡ ਦਿੰਦਾ ਹੈ। ਪੁਲਿਸ ਵੀ ਹਥਿਆਰ ਲੈ ਕੇ ਕਮਰੇ ਅੰਦਰ ਹੁਣ ਦਾਖਲ ਹੋ ਜਾਂਦੀ ਹੈ। ਟ੍ਰੀਸ਼ਾ ਅੱਗੇ ਆ ਕੇ ਕਹਿੰਦੀ ਹੈ ਵੀ ਮੇਰੇ ਭਾਈ ਨੂੰ ਛੱਡ ਕੇ ਮੈਨੂੰ ਲੈ ਜਾਵੇ, ਪਰ ਸ਼ੈਤਾਨ ਉਹਦੀ ਇੱਕ ਨਹੀਂ ਸੁਣਦਾ ਤੇ ਡੈਨੀ ਨੂੰ ਲੈ ਜਾਂਦਾ ਹੈ। ਟ੍ਰੀਸ਼ਾ ਆਪਣੇ ਭਾਈ ਨੂੰ ਬਚਾਉਣ ਲਈ ਸ਼ੈਤਾਨ ਦੇ ਪਿੱਛੇ-ਪਿੱਛੇ ਭੱਜਦੀ ਹੈ, ਪਰ ਆਖਰ ਥੱਕ ਕੇ ਗਿਰ ਜਾਂਦੀ ਹੈ। ਹੁਣ ਅਗਲੇ ਦਿਨ ਜੇਜ਼ਬ ਟ੍ਰੀਸ਼ਾ ਨੂੰ ਮਿਲਣ ਲਈ ਆਉਂਦੀ ਹੈ ਤੇ ਕਹਿੰਦੀ ਹੈ ਵੀ ਇਹ ਸ਼ੈਤਾਨ ਹੁਣ 23 ਸਾਲ ਬਾਅਦ ਦੁਬਾਰਾ ਆਵੇਗਾ। ਸੋ ਦੋਸਤੋ, ਇਹ ਸੀ ਜੀਪਰ ਸਕਰੀਪਰ ਫਿਲਮ ਦੀ ਪਹਿਲੇ ਭਾਗ ਦੀ ਫੁੱਲ ਸਟੋਰੀ ਤੇ ਇਹਦਾ ਦੂਜਾ ਭਾਗ ਵੀ ਬਣਿਆ, ਉਹ ਵੀ ਬੜਾ ਵਧੀਆ, ਉਹ ਵੀ ਜ਼ਰੂਰ ਵੇਖਿਓ। ਜੇ ਤੁਹਾਨੂੰ ਇਹ ਫਿਲਮ ਕਿਤੇ ਵੀ ਨਹੀਂ ਮਿਲਦੀ ਤਾਂ ਡਿਸਕ੍ਰਿਪਸ਼ਨ 'ਚ ਮੇਰਾ ਮੇਲ ਆਈਡੀ ਹੈ, ਉੱਥੇ ਮੈਨੂੰ ਮੈਸੇਜ ਕਰੋ, ਮੈਂ ਤੁਹਾਨੂੰ ਇਹਦਾ ਲਿੰਕ ਬਿਲਕੁਲ ਹੀ ਫ੍ਰੀ ਦਵਾਂਗਾ। ਸੋ ਹੁਣ ਦਿਓ ਇਜਾਜ਼ਤ ਦੋਸਤੋ, ਅਗਲੀ ਫਿਲਮ ਲੈ ਕੇ ਕੱਲ੍ਹ ਨੂੰ ਫੇਰ ਮਿਲਾਂਗੇ। ਜ਼ਿੰਦਗੀ ਜ਼ਿੰਦਾਬਾਦ ਦੋਸਤੋ।